ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਕੁਲਵਿੰਦਰ ਸਿੰਘ ਮਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੁਲਵਿੰਦਰ ਸਿੰਘ ਮਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅ, ਮੇਰਾ ਨਾਮ ਗੁਰਦਿਆਲ ਸਿੰਘ ਹੈ ਜੀ। ਮੈਂ ਪਾਲ ਐਵਨਿਊ, ਰਾਮਤੀਰਥ ਰੋਡ, ਅੰਮ੍ਰਿਤਸਰ ਦਾ ਵਾਸੀ ਹਾਂ। ਅੱਜ ਅਸੀਂ ਇਹਨੂੰ ਰੋਸ ਪ੍ਰਦਰਸ਼ਨ ਨਹੀਂ ਕਹਿ ਸਕਦੇ, ਇਹ ਅਸੀਂ ਇੱਕ ਘਰ ਘਰ ਜਾਗਰੂਕਤਾ ਮੁਹਿੰਮ ਜਿਹੜੀ ਚਲਾ ਰਹੇ ਹਾਂ, ਕਿਉਂਕਿ ਅੱਜ ਅਠਵੰਜਵਾਂ ਦਿਨ ਹੋ ਗਿਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤੇ ਬੈਠੇ ਹੋਏ ਆ ਔਰ ਸਾਡੀਆਂ ਸਰਕਾਰਾਂ ਦੇ ਬਿਲਕੁਲ ਕੰਨ ਤੇ ਜੂੰ ਨਹੀਂ ਰੇਂਗੀ ਅਜੇ ਤੱਕ। ਅਜੇ ਤੱਕ ਵੀ ਕੇਂਦਰ ਦੀ ਮੋਦੀ ਸਰਕਾਰ ਬਿਲਕੁਲ ਸੁੱਤੀ ਹੋਈ ਆ। ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਇਹ ਪ੍ਰਤੱਖ ਹੋ ਚੁੱਕਾ ਪਹਿਲਾਂ ਹੀ, ਕਿਉਂਕਿ ਪਹਿਲਾਂ ਹੀ ਲਗਭਗ ਸਾਲ ਦਾ ਜਿਹੜਾ ਅੰਦੋਲਨ ਕਿਸਾਨ ਜਥੇਬੰਦੀਆਂ ਨੇ ਸਮੂਹਿਕ ਤੌਰ ਤੇ ਸਾਂਝਾ ਚਲਾਇਆ ਸੀਗਾ, ਉਹਦੇ ਵਿੱਚ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਐਮਐਸਪੀ ਗਰੰਟੀ ਤੇ ਹੋਰ ਜੋ ਵੀ ਕਿਸਾਨਾਂ ਦੀਆਂ ਮੰਗਾਂ ਸਾਰੀਆਂ ਅਸੀਂ ਪੂਰੀਆਂ ਕਰਾਂਗੇ, ਪਰ ਕਿਸ- ਕੇਂਦਰ ਦੀ ਸਰਕਾਰ ਨੇ ਦਗੇਬਾਜ਼ੀ ਕੀਤੀ ਆ, ਵਾਅਦਾ ਖਿਲਾਫੀ ਕੀਤੀ ਆ ਔਰ ਸਾਰੇ ਕਿਸਾਨਾਂ ਦੇ, ਛੋਟੇ ਵਰਗ ਦੇ, ਹਰ ਤਬਕੇ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ। ਜੋ ਵਾਅਦੇ ਕਰਕੇ ਇਹ ਸਰਕਾਰ ਹੋਂਦ ਵਿੱਚ ਆਈ ਸੀ, ਉਹ ਵਾਅਦਿਆਂ ਤੋਂ ਵਾਅਦਾ ਖਿਲਾਫੀ ਕੀਤੀ ਗਈ ਆ। ਹੁਣ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਅਠਵੰਜਾ ਦਿਨ ਹੋ ਗਏ ਨੇ, ਇੱਕ ਬੰਦਾ ਬਿਨਾਂ ਅੰਨ ਪਾਣੀ ਤੋਂ ਰਹਿ ਰਿਹਾ, ਸਿਰਫ ਪਾਣੀ ਦੇ ਉੱਤੇ ਉਹਨਾਂ ਦਾ ਸਰਵਾਈਵਲ ਹੋ ਰਿਹਾ। ਸਰਕਾਰ ਨੂੰ ਬਿਲਕੁਲ ਬੇਫਿਕਰੀ ਆ ਤੇ ਉਸ ਦੇ ਸਮਰਥਨ ਦੇ ਵਿੱਚ ਇੱਕ ਸੌ ਇੱਕੀ ਸਿੰਘ, ਇੱਕ ਸੌ ਇੱਕੀ ਜਰਨੈਲ ਕਵਾਂਗੇ ਆਪਾਂ ਤੇ, ਕਿਉਂਕਿ ਇਹ ਸਾਰੇ ਕਿਸਾਨ ਜਥੇਬੰਦੀਆਂ ਦੇ ਜਰਨੈਲ ਨੇ। ਉਹ ਜਰਨੈਲ ਅੱਜ ਉਹਨਾਂ ਦਾ ਸਮਰਥਨ ਕਰਕੇ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠ ਗਏ ਨੇ ਕਿ ਬਿਲਕੁਲ ਜਿੰਨਾ ਚਿਰ ਮੌਤ ਨਹੀਂ ਹੁੰਦੀ, ਓਨਾ ਚਿਰ ਤੱਕ ਉਹ ਬਿਲਕੁਲ ਕੁਝ ਵੀ ਨਹੀਂ ਛਕਣਗੇ, ਸਿਰਫ ਪਾਣੀ ਦੇ ਉੱਤੇ ਹੀ ਸਰਵਾਈਵ ਕਰਨਗੇ। ਸਰਦਾਰ ਕੁਲਵਿੰਦਰ ਸਿੰਘ ਜੀ ਮਾਹਲ, ਜਿਹੜੇ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ, ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਦੀ ਟੀਮ ਦੇ ਵੱਲੋਂ ਅਸੀਂ ਅੱਜ ਸਾਰੇ ਘਰ ਘਰ, ਜਿਹੜੀ ਇਹ ਸ਼ਹਿਰੀ ਤਬਕਾ ਆ, ਕਿਉਂਕਿ ਅਸੀਂ ਵੇਖਣ ਵਿੱਚ ਆਇਆ ਸੀਗਾ ਕਿ ਕਿਸਾਨ ਜਥੇਬੰਦੀਆਂ ਸਿਰਫ ਪਿੰਡਾਂ ਦੇ ਵਿੱਚ ਹੀ ਵਰਕ ਕਰ ਰਹੀਆਂ ਸੀ, ਸ਼ਹਿਰੀ ਤਬਕਾ ਉਹਨਾਂ ਦਾ ਸਾਥ ਨਹੀਂ ਸੀ ਦਿੰਦਾ। ਜਦੋਂ ਕਿਤੇ ਕੋਈ ਧਰਨਾ ਪ੍ਰਦਰਸ਼ਨ ਲੱਗਦਾ ਸੀ ਤਾਂ ਸ਼ਹਿਰੀ ਤਬਕਾ ਇਹ ਕਹਿੰਦਾ ਸੀਗਾ ਵੀ ਸਾਨੂੰ ਜਾਣਬੁੱਝ ਕੇ ਪਰੇਸ਼ਾਨ ਕਰ ਰਹੇ ਨੇ। ਅੱਜ ਲੋਕਾਂ ਨੂੰ ਘਰ ਘਰ ਜਾ ਕੇ ਅਸੀਂ ਜਾਗਰੂਕ ਕਰਾਂਗੇ। ਘਰ ਅੱਜ ਅਸੀਂ ਪਾਲ ਐਵਨਿਊ ਦੇ ਵਿੱਚ ਇਹ ਜਾਗਰੂਕਤਾ ਮੁਹਿੰਮ ਜਿਹੜੀ ਘਰ ਘਰ ਜਾ ਕੇ ਕਰ ਰਹੇ ਹਾਂ, ਕਿਉਂਕਿ ਜਿਹੜੀਆਂ ਲੁੱਟ ਖਸੁੱਟ ਅ, ਜਿਹੜਾ ਇੱਕ ਮਾਫੀਆ ਚੱਲਿਆ ਹੋਇਆ ਵਾ ਉਹ ਕਰ ਰਿਹਾ ਵਾ, ਉਹਨੂੰ ਉਹ ਤੋਂ ਬਚਣ ਵਾਸਤੇ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਬਹੁਤ ਜ਼ਰੂਰੀ ਆ। ਕਿਸਾਨ ਦੀ ਫਸਲ ਜਦੋਂ ਮੰਡੀ ਵਿੱਚ ਆਉਂਦੀ ਆ, ਉਦੋਂ ਉਹਦਾ ਭਾਅ ਅਠਾਰਾਂ ਰੁਪਏ, ਵੀਹ ਰੁਪਏ, ਬਾਈ ਰੁਪਏ ਕਿਲੋ ਲੱਗਦਾ ਕਣਕ ਦਾ ਭਾਅ, ਤੇ ਅੱਜ ਜੇ ਜਾ ਕੇ ਮੰਡੀ 'ਚ ਭਾਅ ਪੁੱਛ ਲਓ ਤੁਸੀਂ, ਤੇ ਜਦੋਂ ਕਿਸਾਨ ਦੀ ਫਸਲ ਜਿਹੜੀ ਉਹ ਖੇਤ ਦੇ ਵਿੱਚ ਆ ਤੇ ਉਸ ਟਾਈਮ ਤੇ ਕਣਕ ਦਾ ਭਾਅ ਜਿਹੜਾ ਉਹ ਪੈਂਤੀ ਰੁਪਏ, ਛੱਤੀ ਰੁਪਏ ਕਿਲੋ, ਅੱਜ ਆਟਾ ਚਾਲੀ ਰੁਪਏ ਕਿਲੋ ਤੱਕ ਪਹੁੰਚ ਗਿਆ।